ਆਸਾ ਮਹਿਲਾ ਪੰਜਵਾਂ। ਵੰਝ ਮੇਰੇ ਆਲਸਾ ਹਰ ਪਾਸ ਬੇਨੰਤੀ, ਰਾਵੋ ਸ਼ਹਿ ਆਪਨੜਾ ਪ੍ਰਭ ਸੰਗ ਸੋਹੰਤੀ। ਸੰਗੇ ਸੋਹੰਤੀ ਕੰਤ ਸੁਆਮੀ ਦਿਨਸ ਰੈਣੀ ਰਾਵੀਐ। ਸਾਸ ਸਾਸ ਚਿਤਾਰ ਜੀਵਾ ਪ੍ਰਭ ਪੇਖ ਹਰ ਗੁਣ ਗਾਵੀਐ। ਬਿਰਹਾ ਲਜਾਇਆ ਦਰਸ਼ ਪਾਇਆ ਅਮਿਓ ਦ੍ਰਿਸ਼ਟ ਸਿੰਚੰਤੀ। ਬਿਨਵੰਤ ਨਾਨਕ ਮੇਰੀ ਇੱਛ ਪੁੰਨੀ ਮਿਲੇ ਜਿਸ ਖੋਜੰਤੀ। ਨਸ ਵੰਝੋ ਕਿਲਵਿਖੋ ਕਰਤਾ ਘਰ ਆਇਆ, ਦੂਤਾਂ ਦਹਨ ਭਇਆ ਗੋਵਿੰਦ ਪ੍ਰਗਟਾਇਆ। ਪ੍ਰਗਟੇ ਗੋਪਾਲ ਗੋਬਿੰਦ ਲਾਲਨ ਸਾਧ ਸੰਗ ਵਖਾਣਿਆ। ਅਚਰਜ ਡੀਠਾ ਅਮਿਓ ਵੂਠਾ ਗੁਰ ਪ੍ਰਸਾਦੀ ਜਾਣਿਆ। ਮਨ ਸ਼ਾਂਤ ਆਈ ਵੱਜੀ ਵਧਾਈ ਨਾ ਅੰਤ ਜਾਈ ਪਾਇਆ। ਬਿਨਵੰਤ ਨਾਨਕ ਸੁਖ ਸਹਿਜ ਮੇਲਾ ਪ੍ਰਭੂ ਆਪ ਬਣਾਇਆ। ਨਰਕ ਨ ਡੀਠੜਿਆ ਸਿਮਰਤ ਨਾਰਾਇਣ, ਜੈ ਜੈ ਧਰਮ ਕਰੇ ਦੂਤ ਭੈ ਪਲਾਇਣ। ਧਰਮ ਧੀਰਜ ਸਹਿਜ ਸੁਖੀਏ ਸਾਧ ਸੰਗਤ ਹਰ ਭਜੇ। ਕਰ ਅਨੁਗ੍ਰਹ ਰਾਖ ਲੀਨੇ ਮੋਹ ਮਮਤਾ ਸਭ ਤਜੇ। ਗਹਿ ਕੰਠ ਲਾਏ ਗੁਰ ਮਿਲਾਏ ਗੋਵਿੰਦ ਜਪਤ ਅਘਾਇਣ। ਬਿਨਵੰਤ ਨਾਨਕ ਸਿਮਰ ਸੁਆਮੀ ਸਗਲ ਆਸ ਪੁਜਾਇਣ। ਨਿਧ ਸਿਧ ਚਰਨ ਗਹਿ ਤਾਂ ਕੇਹਾ ਕਾੜਾ, ਸਭ ਕਿਛ ਵਸ ਜਿਸੈ ਸੋ ਪ੍ਰਭੂ ਅਸਾੜਾ। ਗਹਿ ਪੁਜਾ ਲੀਨੇ ਨਾਮ ਦੀਨੇ ਕਰ ਧਾਰ ਮਸਤਕ ਰਾਖਿਆ। ਸੰਸਾਰ ਸਾਗਰ ਨਾ ਵਿਆਪੈ ਅਮਿਓ ਹਰ ਰਸ ਚਾਖਿਆ। ਸਾਧ ਸੰਗੇ ਨਾਮ ਰੰਗੇ ਰਣਜੀਤ ਵੱਡਾ ਅਖਾੜਾ। ਬਿਨਵੰਤ ਨਾਨਕ ਸ਼ਰਨ ਸੁਆਮੀ ਬਹੁੜ ਜਮ ਨ ਉਪਾੜਾ। ਆਸਾ ਮਹਿਲਾ ਪੰਜਵਾਂ। ਦਿਨ ਰਾਤ ਕਮਾਇੜੋ ਸੋ ਆਇਓ ਮਾਥੈ। ਜਿਸ ਪਾਸ ਲੁਕਾਇੰਦੜੋ, ਸੋ ਵੇਖੀ ਸਾਥੈ। ਸੰਗ ਦੇਖੈ ਕਰਣਹਾਰਾ, ਕਾਏ ਪਾਪ ਕਮਾਈਐ। ਸੁਕ੍ਰਿਤ ਕੀਜੈ ਨਾਮ ਲੀਜੈ, ਨਰਕ ਮੂਲ ਨ ਜਾਈਐ। ਆਠ ਪਹਿਰ ਹਰ ਨਾਮ ਸਿਮਰੋ, ਚੱਲੈ ਤੇਰੇ ਸਾਥੇ। ਭਜ ਸਾਧ ਸੰਗਤ ਸਦਾ ਨਾਨਕ, ਮਿਟਹਿ ਦੋਖ ਕੁਮਾਤੇ। ਬਲਵੰਚ ਕਰ ਉਦਰ ਭਰੈ, ਮੂਰਖ ਗਾਵਾਰਾ। ਸਭ ਕਿਛ ਦੇ ਰਹਿਆ ਹਰ ਦੇਵਣਹਾਰਾ। ਦਾਤਾਰ ਸਦਾ ਦਿਆਲ ਸੁਆਮੀ, ਕਾਏ ਮਨੋ ਵਿਸਾਰੀਐ। ਮਿਲ ਸਾਧ ਸੰਗੈ ਭਜਨ ਸੰਗੈ, ਕੁਲ ਸਮੂਹਾ ਤਾਰੀਐ। ਸਿੱਧ ਸਾਧਕ ਦੇਵ ਮੁਨ ਜਨ ਭਗਤ ਨਾਮ ਆਧਾਰਾ। ਬਿਨਵੰਤ ਨਾਨਕ ਸਦਾ ਭਜੀਐ, ਪ੍ਰਭ ਏਕ ਕਰਣਹਾਰਾ। ਖੋਟ ਨਾ ਕੀਚਈ ਪ੍ਰਭ ਪਰਖਣਹਾਰਾ। ਕੂੜ ਕਪਟ ਕਮਾਵੰਦੜੇ ਜਨਮੈ ਸੰਸਾਰਾ। ਸੰਸਾਰ ਸਾਗਰ ਤਿਨੀ ਤਰਿਆ, ਜਿਨੀ ਏਕ ਧਿਆਇਆ। ਭਜ ਕਾਮ ਕ੍ਰੋਧ ਅਨਿੰਦ ਨਿੰਦਾ, ਪ੍ਰਭ ਸ਼ਰਣਾਈ ਆਇਆ। ਜਲ ਥਲ ਮਹੀਅਲ ਰਵਿਆ ਸੁਆਮੀ, ਊਚ ਅਗੰਮ ਅਪਾਰਾ। ਬਿਨਵੰਤ ਨਾਨਕ ਟੇਕ ਜਨ ਕੀ, ਚਰਨ ਕਮਲ ਆਧਾਰਾ। ਪੇਖ ਹਰ ਚੰਦੌਰੜੀ ਅਸਥਿਰ ਕਿਛ ਨਾਹੀ, ਮਾਇਆ ਰੰਗ ਜੇਤੇ ਸੇ ਸੰਗ ਨ ਜਾਹੀ। ਹਰ ਸੰਗ ਸਾਥੀ ਸਦਾ ਤੇਰੇ, ਦਿਨਸ ਰੈਣ ਸੰਭਾਲੀਐ। ਹਰ ਏਕ ਬਿਨ ਕਛ ਅਵਰ ਨਾਹੀ, ਭਉ ਦੁਤੀਆ ਜਾਲੀਐ। ਮੀਤ ਜੋਬਨ ਮਾਲ ਸਰਬਸ, ਪ੍ਰਭ ਏਕ ਕਰ ਮਨ ਮਾਹੀ। ਬਿਨਵੰਤ ਨਾਨਕ ਵਡ ਭਾਗ ਪਾਈਐ, ਸੂਖ ਸਹਿਜ ਸਮਾਹੀ। ਆਸਾ ਮਹਿਲਾ ਪੰਜਵਾਂ, ਛੰਤ ਘਰ ਅਠਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਮਲਾ ਭ੍ਰਮ ਭੀਤ, ਕਮਲਾ ਭ੍ਰਮ ਭੀਤ ਹੇ, ਤੀਖਣ ਮਦ ਬਿਪਰੀਤ ਹੇ। ਅਵਧ ਅਕਾਰਥ ਜਾਤ, ਗਹਿਬਰ ਬਨ ਘੋਰ, ਗਹਿਬਰ ਬਨ ਘੋਰ ਹੇ। ਗ੍ਰਿਹ ਮੂਸਤ ਮਨ ਚੋਰ ਹੇ। ਦਿਨ ਕਰੋ ਅਨਦਿਨ ਖਾਤ, ਦਿਨ ਖਾਤ ਜਾਤ ਬਿਹਾਤ ਪ੍ਰਭ ਬਿਨ, ਮਿਲੋ ਪ੍ਰਭ ਕਰੁਣਾ ਪਤੇ।
ਜਨਮ ਮਰਨ ਅਨੇਕ ਬੀਤੇ, ਪ੍ਰਿਅ ਸੰਗ ਬਿਨ ਕਛ ਨਾ ਗਤੇ। ਕੁਲ ਰੂਪ ਧੂਪ ਗਿਆਨ ਹੀਣੀ, ਤੁਝ ਬਿਨਾ ਮੋਹਿ ਕਵਨ ਮਾਤ। ਕਰ ਜੋੜ ਨਾਨਕ ਸ਼ਰਨ ਆਇਓ, ਪ੍ਰਿਅ ਨਾਥ ਨਰਹਰ ਕਰੋ ਗਾਤ। ਮੀਨਾ ਜਲਹੀਨ, ਮੀਨਾ ਜਲਹੀਨ ਹੇ, ਓ ਬਿਸ਼ਰੁਤ ਮਨ ਤਨ ਖੀਨ ਹੇ। ਕਤ ਜੀਵਨ ਪ੍ਰਿਅ ਬਿਨ ਹੋਤ, ਸਨਮੁਖ ਸਹਿਬਾਨ, ਸਨਮੁਖ ਸਹਿਬਾਨ ਹੇ। ਮਿਰਗ ਅਰਪੇ ਮਨ ਤਨ ਪ੍ਰਾਨ ਹੇ, ਓ ਬੇਦਿਓ ਸਹਿਜ ਸਰੋਤ। ਪ੍ਰਿਅ ਪ੍ਰੀਤ ਲਾਗੀ ਮਿਲ ਬੈਰਾਗੀ, ਖਿਨ ਰਹਿਨ ਧ੍ਰਿਗ ਤਨ ਤਿਸ ਬਿਨਾ। ਪਲਕਾ ਨ ਲਾਗੈ ਪ੍ਰਿਅ ਪ੍ਰੇਮ ਪਾਗੈ, ਚਿਤਵੰਤ ਅਨਦਿਨ ਪ੍ਰਭ ਮਨਾ। ਸ਼੍ਰੀ ਰੰਗ ਰਾਤੇ ਨਾਮ ਮਾਤੇ, ਭੈ ਭਰਮ ਦੁਤੀਆ ਸਗਲ ਖੋਤ। ਕਰ ਮਇਆ ਦਇਆ ਦਇਆਲ ਪੂਰਨ, ਹਰ ਪ੍ਰੇਮ ਨਾਨਕ ਮਗਨ ਹੋਤ। ਅਲੀਅਲ ਗੁੰਜਾਤ, ਅਲੀਅਲ ਗੁੰਜਾਤ ਹੇ, ਮਕਰੰਦ ਰਸ ਬਾਸਨ ਮਾਤ ਹੇ। ਪ੍ਰੀਤ ਕਮਲ ਬੰਧਾਵਤ ਆਪ, ਚਾਤ੍ਰਿਕ ਚਿਤ ਪਿਆਸ, ਚਾਤ੍ਰਿਕ ਚਿਤ ਪਿਆਸ ਹੇ। ਘਨ ਬੂੰਦ ਬਚਿੱਤਰ ਮਨ ਆਸ ਹੇ, ਅਲ ਪੀਵਤ ਬਿਨਸਤ ਤਾਪ। ਤਾਪਾ ਬਿਨਾਸਨ ਦੂਖ ਨਾਸਨ, ਮਿਲ ਪ੍ਰੇਮ ਮਨ ਤਨ ਅਤ ਘਨਾ। ਸੁੰਦਰ ਚਤੁਰ ਸੁਜਾਨ ਸੁਆਮੀ, ਕਵਨ ਰਸਨਾ ਗੁਣ ਭਨਾ। ਗਹਿ ਪੁਜਾ ਲੇਵੋ ਨਾਮ ਦੇਵੋ, ਦ੍ਰਿਸ਼ਟ ਧਾਰਤ ਮਿਟਤ ਪਾਪ। ਨਾਨਕ ਜੰਪੈ ਪਤਿਤ ਪਾਵਨ, ਹਰ ਦਰਸ ਪੇਖਤ ਨਾ ਸੰਤਾਪ। ਚਿਤਵੋ ਚਿਤ ਨਾਥ, ਚਿਤਵੋ ਚਿਤ ਨਾਥ ਹੇ, ਰਖ ਲੇਵੋ ਸ਼ਰਨ ਅਨਾਥ ਹੇ। ਮਿਲ ਚਾਉ ਚਾਈ ਲੈ ਪ੍ਰਾਨ, ਸੁੰਦਰ ਤਨ ਧਿਆਨ, ਸੁੰਦਰ ਤਨ ਧਿਆਨ ਹੇ। ਮਨ ਲੁਬਧ ਗੋਪਾਲ ਗਿਆਨ ਹੇ, ਜਾਚਕ ਜਨ ਰਾਖਤ ਮਾਨ। ਪ੍ਰਭ ਮਾਨ ਪੂਰਨ ਦੁਖ ਬਿਦੀਰਨ, ਸਗਲ ਇੱਛ ਪੁਜੰਤੀਆ। ਹਰ ਕੰਠ ਲਾਗੇ ਦਿਨ ਸੁਭਾਗੇ, ਮਿਲ ਨਹਾ ਸੇਜ ਸੁਹੰਤੀਆ। ਪ੍ਰਭ ਦ੍ਰਿਸ਼ਟ ਧਾਰੀ ਮਿਲੇ ਮੁਰਾਰੀ, ਸਗਲ ਕਲਮਲ ਭੈ ਹਾਨ। ਬਿਨਵੰਤ ਨਾਨਕ ਮੇਰੀ ਆਸ ਪੂਰਨ, ਮਿਲੇ ਸ਼੍ਰੀ ਧਰ ਗੁਣ ਨਿਧਾਨ।